ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼ਹੀਦੀ ਸਥਾਨ ਸ੍ਰੀ ਜੁਤੀਸੂ ਸਾਹਿਬ ਵਿਖੇ ਜਿੱਥੇ ਸੈਭਜਾ ਦੇ ਆdate ਬਾਤਾ ਜ ਦਾ ਸੰਸਕਾਰ ਕੀਤਾ ਗਿਆ ਸੀ ਉੱਥੇ ਸਰੋਵਰ ਦੀ ਜਿਹੜੀ ਸੇਵਾ ਹੈ ਉਹ ਬਾਬਾ ਕੁਲਦੀਪ ਸਿੰਘ ਜਿਹੜੇ ਕਾਰਸੇਵਾਲੇ ਨੇ ਉਹਨਾਂ ਦੁਆਰਾ ਤੇ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਸੰਗਤ ਦੇ ਸਹਿਯੋਗ ਨਾਲ ਇਹ ਸੇਵਾ ਜਿਹੜੀ ਕੀਤੀ ਗਈ ਹੈ ਬੜਾ ਸ਼ਾਸ ਸੇ ਸੰਗਤ ਦੇ ਵਿੱਚ ਔਰ ਵਧੀਆ ਤਰੀਕੇ ਨਾਲ ਜਿਹੜੀ ਸੇਵਾ ਹੈ ਸਰੋਵਰ ਦਾ ਕੁੱਗੀ ਪਾਣੀ ਥੋੜਾ ਜਿਹਾ ਗੰਧਲਾ ਹੋ ਗਿਆ ਸੀ ਉਹਦੇ ਕਰਕੇ ਕਰਨੀ ਪਈ ਔਰ ਜਿਹੜੀ ਥੱਲੇ ਉਕਾਰ ਨਿਕਲੀ ਹੈ ਉਹ ਸੰਗਤ ਆਪਣੇ ਆਪਣੇ ਘਰੇ ਲੈ ਗਈ ਔਰ ਉੱਥੇ ਨਵੇਂ ਸਿਰੇ ਤੋਂ ਰੇਤਾ ਪਾ ਕੇ ਉਹ ਜਿਹੜੀ ਸੇਵਾ ਮੁਕੰਮਲ ਹੋਈ ਹੈ ਮੈਂ ਬਾਬਾ ਜੀ ਕਾਲ ਸੇਵਾਲਿਆਂ ਦਾ ਸ਼ੋਹਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਔਰ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵਧੀਆ ਰੂਪ ਵਿੱਚ ਜਿਹੜੀ ਸੇਵਾ ਇਹ ਸਾਰੀ ਸੰਭਾਲੀ ਔਰ ਟਾਈਮ ਬਾਉਂਡ ਪੀਰੀਅਡ ਵਿੱਚ ਇਹ ਸੇਵਾ ਜਿਹੜੀ ਹੈ ਕੰਪਲੀਟ ਹੋਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੰਤਰ ਨਾਉਤਾ ਗੁਜਰਕੌਰ ਜੀ ਤੰਤਰ ਬੱਬਾ ਜੁਰਾਵਲ ਸਿੰਘ ਤੰਤਰ ਬੱਬਾ ਫਤੇ ਸਿੰਘ ਜੀ ਦੇ ਸੰਸਕਾਰ ਸਥਾਨ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਕੇ ਸਰੋਵਰ ਦੀ ਰੇਤਾ ਪਾਉਣ ਦੀ ਸੇਵਾ ਹੋਈ ਹੈ ਉਹ ਬਾਬਾ ਕੁਲਦੀਪ ਸਿੰਘ ਕਾਰ ਸੇਵਾ ਵਾਲੇ ਤੇ ਸ੍ਰੀਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸੋਚੀਆਂ ਸੰਗਤਾਂ ਨੇ ਬੜੇ ਹੀ ਕੌਂਸਲੇਬ ਬਲੰਦ ਨਾਲ ਆਪਣਾ ਜਿਹੜਾ ਬਾਬਿਆਂ ਦਾ ਸ਼ਿਰਵਾਲ ਲਿਆ। ਔਰ ਹਮੇਸ਼ਾ ਜਦੋਂ ਵੀ ਇਹ ਕਾਰ ਸੇਵਾ ਚੱਲਦੀ ਹੈ ਤਾਂ ਜਿਹੜੀ ਸੰਗਤ ਹੈ ਬਹੁਤ ਹਮ ਹਮਾ ਕੇ ਆਉਂਦੀ ਹੈ ਕਿਉਂਕਿ ਇੰਨੀ ਮਹਗੀ ਜਗ੍ਹਾ ਜਿਹੜੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਹੈ ਇੱਥੇ ਮਾਤਾ ਜੀ ਦਾ ਮਾਤਾ ਗੁਜਰਕੌਰ ਜੀ ਦਾ ਤੇ ਬਾਬਾ ਜੁਰਾਵਰ ਸਿੰਘ ਬਾਬਾ ਫਤੇ ਸਿੰਘ ਜੀ ਦਾ ਜਨ ਸੰਸਕਾਰ ਹੋਇਆ ਸੀ ਔਰ ਸੰਗਤਾਂ ਨੇ ਬਹੁਤ ਹੀ ਸ਼ਾਹ ਦੇ ਨਾਲ ਜਿਹੜੀ ਹੈ ਇਹ ਸੇਵਾ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼ਹੀਦੀ ਸਥਾਨ ਸ਼੍ਰੀ ਜੁਤੀ ਸੁਭਾ ਵਿਖੇ ਜਿੱਥੇ ਸਾਬਜਾਦਿਆਂ ਦਾਤੇ ਬਾਤਾ ਜੀ ਦਾ ਸੰਸਕਾਰ ਕੀਤਾ ਗਿਆ ਸੀ ਉੱਥੇ ਸਰੋਵਰ ਦੀ ਜਿਹੜੀ ਸੇਵਾ ਹੈ ਉਹ ਬਾਬਾ ਕੁਲਦੀਪ ਸਿੰਘ ਜਿਹੜੇ ਕਾਰਸੇਵਾਲੇ ਨੇ ਉਹਨਾਂ ਦੁਆਰਾ ਤੇ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਸੰਗਤ ਦੇ ਸਹਿਯੋਗ ਨਾਲ ਇਹ ਸੇਵਾ ਜਿਹੜੀ ਕੀਤੀ ਗਈ ਹੈ ਬੜਾ ਉਸ਼ਾਸ਼ੀ ਸੰਗਤ ਦੇ ਵਿੱਚ ਔਰ ਵਧੀਆ ਤਰੀਕੇ ਨਾਲ ਜਿਹੜੀ ਸੇਵਾ ਹੈ ਸਰੋਵਰ ਦਾ ਕਿਉਂਕਿ ਪਾਣੀ ਥੋੜਾ ਜਿਹਾ ਗੰਧਲਾ ਹੋ ਗਿਆ ਸੀ ਉਹਦੇ ਕਰਕੇ ਕਰਲੀ ਪਈ ਔਰ ਜਿਹੜੀ ਥੱਲੇ ਉਗਾਰ ਨਿਕਲੀ ਹੈ ਉਹ ਸੰਗਤ ਆਪਣੇ ਆਪਣੇ ਘਰੇ ਲੈ ਗਈ ਔਰ ਉੱਥੇ ਨਵੇਂ ਸਿਰੇ ਤੋਂ ਰੀਤਾ ਪਾ ਕੇ ਉਹ ਜਿਹੜੀ ਸੇਵਾ ਮੁਕੰਮਲ ਹੋਈ ਹੈ ਮੈਂ ਬਾਬਾ ਜੀ ਕਾਲ ਸੇਵਾ ਵਾਲਿਆਂ ਦਾ ਸ਼ੋਹਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਔਰ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵਧੀਆ ਰੂਪ ਵਿੱਚ ਜਿਹੜੀ ਸੇਵਾ ਇਹ ਸਾਰੀ ਸੰਭਾਲੀ ਔਰ ਟਾਈਮ ਬౌండ్ ਪੀਰੀਅਡ ਵਿੱਚ ਇਹ ਸੇਵਾ ਜਿਹੜੀ ਹੈ ਕੰਪਲੀਟ ਹੋਈ ਉਹਾਇ ਗੁਰਜੀਤ ਕਾ ਖਾਲਸਾ ਉਹਾਇ ਗੁਰਜੀਤ ਕੀ ਫਤਿਹ ਤੰਤਰ ਨੂੰ ਆਤਾ ਗੁਜਰ ਕੌਰ ਜੀ ਤੰਤਰ ਬਾਬਾ ਜੁਰਾਵਰ ਸਿੰਘ ਤੰਤਰ ਬਾਬਾ ਪਤੇ ਸਿੰਘ ਜੀ ਦੇ ਸੰਸਕਾਰ ਸਥਾਨ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਕੇ ਸਰੋਵਰ ਦੀ ਰੇਤਾ ਪਾਉਣ ਦੀ ਸੇਵਾ ਹੋਈ ਹੈ ਉਹ ਬਾਬਾ ਕਲਦੀਪ ਸਿੰਘ ਕਾਰ ਸੇਵਾ ਵਾਲੇ ਤੇ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸੋਚੀਆਂ ਸੰਗਤਾਂ ਨੇ ਬੜੇ ਹੀ ਹੌਸਲੇ ਬਲੰਦ ਨਾਲ ਆਪਣਾ ਜਿਹੜਾ ਵਾਪਮਿਆ ਦਸ਼ੀਰ ਵਾਲਿਆ ਔਰ ਹਮੇਸ਼ਾ ਜਦੋਂ ਵੀ ਇਹ ਕਾਰ ਸੇਵਾ ਚੱਲਦੀ ਹੈ ਤਾਂ ਜਿਹੜੀ ਸੰਗਤ ਹੈ ਬਹੁਤ ਹਮ ਹਵਾ ਕੇ ਆਉਂਦੀ ਹੈ ਕਿਉਂਕਿ ਇੰਨੀ ਮਹਿੰਗੀ ਜਗ੍ਹਾ ਹੈ ਜਿਹੜੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਹੈ ਇੱਥੇ ਮਾਤਾ ਜੀ ਦਾ ਮਾਤਾ ਗੁਜਰਕੌਰ ਜੀ ਦਾ ਤੇ ਬਾਬਾ ਜੁਰਾਵਰ ਸਿੰਘ ਬਾਬਾ ਫਤੇ ਸਿੰਘ ਜੀ ਦਾ ਜਨ ਸੰਸਕਾਰ ਹੋਇਆ ਸੀ ਔਰ ਸੰਗਤਾਂ ਨੇ ਬਹੁਤ ਹੀ ਸ਼ਾਹ ਦੇ ਨਾਲ ਜਿਹੜੀ ਹੈ ਇਹ ਸੇਵਾ ਕੀਤੀ